ਨਮਸਕਾਰ, sachkahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਪ੍ਰਧਾਨ ਮੰਤਰੀ narendra modi ਪੱਛਮੀ ਬੰਗਾਲ ਦੇ ਬਾਰਾਸਾਤ ਦੇ ਵਿੱਚ ਸੰਦੇਸ਼ ਖਾਵਲੀ ਦੀ ਪੀੜਿਤ ਆਦੀਵਾਸੀ ਮਹਿਲਾਵਾਂ ਦੇ ਨਾਲ ਮਿਲੇ। bjp ਸੂਤਰਾਂ ਦੇ ਮੁਤਾਬਿਕ ਦੱਸਿਆ ਗਿਆ ਕਿ ਮਹਿਲਾਵਾਂ ਨੇ ਉਹਨਾਂ ਨੂੰ ਆਪਣੀ ਆਪ ਬੀਤੀ ਸੁਣਾਈ। ਇਸ ਦੇ ਬਾਅਦ ਪ੍ਰਧਾਨ ਮੰਤਰੀ ਨੇ ਕਿਹਾ ਕਿ ਚਿੰਤਾ ਨਾ ਕਰੋ, ਅਸੀਂ ਤੁਹਾਡਾ ਧਿਆਨ ਰੱਖਾਂਗੇ। ਪ੍ਰੋਟੋਕੋਲ ਦੀ ਵਜ੍ਹਾ ਨਾਲ ਕੁਝ ਬੱਸੇ ਸਮੇਂ ਦੇ ਨਾਲ ਬਾਰਾਸਾਤ ਨਹੀਂ ਪਹੁੰਚ ਸਕੀਆਂ ਬੱਸਾਂ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨੇ ਕਲਕੱਤਾ ਦੇ ਵਿੱਚ ਦੇਸ਼ ਦੀ ਪਹਿਲੀ under water metro tunnel ਸਮੇਤ ਪੰਦਰਾਂ ਹਜ਼ਾਰ ਚਾਰ ਸੌ ਕਰੋੜ ਦੀ ਯੋਜਨਾਵਾਂ ਦਾ ਕੀਤਾ ਉਦਘਾਟਨ। ਵੀਹ ਸੌ ਚੌਵੀ ਲੋਕ ਸਭਾ ਚੋਣਾਂ ਦੇ ਲਈ congress ਨੇ ਆਪਣਾ ਘੋਸ਼ਣਾ ਪੱਤਰ ਕੀਤਾ ਤਿਆਰ। ਇਸ ਦੇ ਨਾਲ ਅਗਲੇਰੇ ਦਿਨਾਂ ਦੇ ਵਿੱਚ cwc ਯਾਨੀ congress ਕਾਰਿਆ ਸਮਿਤੀ ਦੁਆਰਾ ਪਾਰਿਤ ਹੋਣ ਦੇ ਬਾਅਦ ਕੀਤਾ ਜਾਏਗਾ ਇਸ ਨੂੰ ਜਾਰੀ। ਦੱਸ ਦਈਏ ਕਿ ਇਸ ਪੱਤਰ ਵਿੱਚ ਰੋਜ਼ਗਾਰ, ਮਹਿੰਗਾਈ ਤੋਂ ਰਾਹਤ ਅਤੇ ਸਮਾਜਿਕ ਨਿਆਂ ਤੇ ਖਾਸ ਫੋਕਸ ਕੀਤਾ ਗਿਆ ਹੈ। ਨੌਜਵਾਨਾਂ ਨੂੰ ਆਪਣੇ ਪਾਲੇ ਵਿੱਚ ਕਰਨ ਦੀ ਰਣਨੀਤੀ ਦੇ ਤਹਿਤ congress ਕੇਂਦਰ ਸਰਕਾਰ ਦੇ ਵਿੱਚ ਖਾਲੀ ਪਏ ਤੀਹ ਲੱਖ ਸਰਕਾਰੀ ਅਹੁਦਿਆਂ ਨੂੰ ਭਰਨ ਦਾ ਕੀਤਾ ਜਾਏਗਾ ਵਾਅਦਾ। maharashtra ਵਿੱਚ NDA ਦੇ ਸਹਿਯੋਗੀ ਦਲਾਂ bjp, shiv sena ਅਤੇ ਐਨਸੀਪੀ ਦੇ ਵਿੱਚ ਸੀਟਾਂ ਦੇ ਬਟਵਾਰੇ ਨੂੰ ਲੈ ਕੇ ਬਣੀ ਸਹਿਮਤੀ। ਤੈਅ ਫਾਰਮੂਲੇ ਦੇ ਤਹਿਤ ਸੂਬੇ ਦੀ ਅੜਤਾਲੀ ਲੋਕ ਸਭਾ ਸੀਟਾਂ ਵਿੱਚੋਂ bjp ਤੀਹ ਤੋਂ ਬੱਤੀ ਸੀਟਾਂ ਤੇ, shiv sena ਦਸ ਤੋਂ ਬਾਰਾਂ ਅਤੇ ਐਨਸੀਪੀ ਛੇ ਤੋਂ ਅੱਠ ਸੀਟਾਂ ਤੇ ਉਤਾਰ ਸਕਦੀ ਆਪਣੇ ਕੈਂਡੀਡੇਟ। ਅਮਿਤ ਸ਼ਾਹ ਦੀ ਮੌਜੂਦਗੀ ਵਿੱਚ ਮੁੰਬਈ ਦੇ ਸਹਿਯਾਦਰੀ ਗੈਸਟ ਹਾਊਸ ਵਿੱਚ ਬੈਠਕ ਵਿੱਚ ਬਣੀ ਸਹਿਮਤੀ। ਆਰਜੇਡੀ ਚੀਫ lalu yadav ਦੇ ਪਰਿਵਾਰਵਾਦ ਵਾਲੇ ਬਿਆਨ ਦਾ ਜਵਾਬ ਦਿੰਦੇ ਹੋਏ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਸੀ ਕਿ ਇੱਕ ਸੌ ਚਾਲੀ ਕਰੋੜ ਦੇਸ਼ ਵਾਸੀ ਹੀ ਮੇਰਾ ਪਰਿਵਾਰ ਹੈ। ਇਸ ਦੇ ਬਾਅਦ ਭਾਜਪਾ ਆਗੂਆਂ ਨੇ ਆਪਣੇ ਐਕਸ ਪ੍ਰੋਫਾਈਲ ਤੇ ਨਾਮ ਦੇ ਅੱਗੇ ਮੋਦੀ ਦਾ ਪਰਿਵਾਰ ਲਿਖਣਾ ਵੀ ਸ਼ੁਰੂ ਕਰ ਦਿੱਤਾ ਸੀ। ਭਾਜਪਾ ਨੇ ਆਪਣੇ ਕੰਪੇਨ ਵਿੱਚ ਮੈਂ ਹੂੰ ਮੋਦੀ ਦਾ ਪਰਿਵਾਰ ਦੇ ਤਹਿਤ ਐਕਸ ਤੇ ਪੋਸਟ ਕਰਦੇ ਹੋਏ ਲਿਖਿਆ ਕਿ ਹਰ ਕਿਸੇ ਦੇ ਨਾਲ ਅਪਮਾਨ, ਹਰ ਕਿਸੇ ਤੋਂ ਸਰੋਕਾਰ, ਤਾਂ ਹੀ ਤਾਂ ਇੱਕ ਸੌ ਚਾਲੀ ਕਰੋੜ ਦੇਸ਼ਵਾਸੀ ਹੈ ਪੀਐਮ ਮੋਦੀ ਦਾ ਪਰਿਵਾਰ। kisan andolan ਦੋ ਦਾ ਅੱਜ ਛੇਵੇਂ ਮਾਰਚ ਨੂੰ ਤੇਈ ਦਿਨ ਹੋਏ ਪੂਰੇ। ਪੰਜਾਬ ਹਰਿਆਣਾ ਦੇ ਹਜ਼ਾਰਾਂ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਦੇ ਰਹੇ ਨੇ ਧਰਨਾ। ਇਸ ਵਿੱਚ ਅੱਜ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਸੱਦੇ ਤੇ ਦੇਸ਼ ਭਰ ਦੇ ਕਿਸਾਨ ਪੈਦਲ, ਬੱਸ, ਟ੍ਰੇਨਾਂ ਦੇ ਰਾਹੀਂ ਦਿੱਲੀ ਕੂਚ ਦੇ ਲਈ ਹੋਏ ਰਵਾਨਾ। ਹਰਿਆਣਾ ਪੰਜਾਬ ਦੇ ਕਿਸਾਨ ਵੀ ਜਲਦ ਕਰਨਗੇ ਦਿੱਲੀ ਕੂਚ। ਹਰਿਆਣਾ ਵਿੱਚ ਕਰਨਾਲ ਦੇ ਸੈਕਟਰ ਨੌ ਸਥਿਤ ਭਾਜਪਾ ਦਫ਼ਤਰ ਕਰਨ ਕਮਲ ਤੋਂ ਅੱਜ ਮੁੱਖ ਮੰਤਰੀ ਮਨੋਹਰ ਲਾਲ ਨੇ ਅਯੋਧਿਆ ਜਾਣ ਵਾਲੀ ਬੱਸ ਨੂੰ ਹਰੀ ਝੰਡੀ ਦੇ ਕੇ ਕੀਤਾ ਰਵਾਨਾ। ਇਸ ਦਰਮਿਆਨ ਮੁੱਖ ਮੰਤਰੀ ਮਨੋਹਰ ਲਾਲ ਨੇ ਕਿਹਾ ਕਿ ਬੀਤੇ ਬਾਈ ਜਨਵਰੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ narendra modi ਨੇ ਅਯੋਧਿਆ ਵਿੱਚ ਭਗਵਾਨ ਸ਼੍ਰੀ ਰਾਮ ਲੱਲਾ ਦੇ ਮੰਦਿਰ ਦਾ ਉਦਘਾਟਨ ਕੀਤਾ ਸੀ, ਜਿਸ ਦੇ ਬਾਅਦ ਤੋਂ ਹੀ ਦੇਸ਼ ਅਤੇ ਸੂਬੇ ਦੇ ਲੋਕਾਂ ਨੂੰ ਨਵਾਂ ਉਤਸ਼ਾਹ ਦਿਖਾਈ ਦਿੱਤਾ ਅਤੇ ਲੋਕ ਚਾਹੁੰਦੇ ਨੇ ਕਿ ਉਹ ਅਯੋਧਿਆ ਵਿੱਚ ਜਾ ਕੇ ਭਗਵਾਨ ਸ਼੍ਰੀ ਰਾਮ ਲੱਲਾ ਦੇ ਦਰਸ਼ਨ ਕਰਨ।
ਹਰਿਆਣਾ ਵਿੱਚ ਬਰਸਾਤ ਗੜੇਮਾਰੀ ਦੇ ਨਾਲ ਅੱਠ ਲੱਖ ਏਕੜ ਫਸਲ ਵਿੱਚ ਪੱਚੀ ਪ੍ਰਤੀਸ਼ਤ ਹੋਇਆ ਨੁਕਸਾਨ। ਉੱਥੇ ਹਰਿਆਣਾ ਕਸ਼ਤੀਪੂਰਤੀ ਪੋਰਟਲ ਵਿੱਚ ਪੰਜ ਏਕੜ ਦੀ ਸ਼ਰਤ ਨੇ ਕਿਸਾਨਾਂ ਦੇ ਸਾਹਮਣੇ ਮੁਸ਼ਕਲਾਂ ਖੜ੍ਹੀਆਂ ਕਰ ਦਿੱਤੀਆਂ। ਕਿਸਾਨ ਸਿਰਫ ਇੰਨਾ ਨੁਕਸਾਨ ਦੀ ਰਿਪੋਰਟ ਹੀ ਕਸ਼ਤੀਪੂਰਤੀ ਪੋਰਟਲ ਤੇ ਅਪਲੋਡ ਕਰ ਪਾ ਰਹੇ ਹਨ। ਸਰਕਾਰ ਨੇ ਪੋਰਟਲ ਤੇ ਫਸਲਾਂ ਨੂੰ ਗੜੇਮਾਰੀ ਅਤੇ ਬਰਸਾਤ ਦੇ ਹੋਏ ਨੁਕਸਾਨ ਦੇ ਲਈ ਪੰਦਰਾਂ ਮਾਰਚ ਤੱਕ ਦਾ ਦਿੱਤਾ ਅਲਟੀਮੇਟ। ਹਰਿਆਣਾ ਸਰਕਾਰ ਨੇ ਸੂਬੇ ਦੇ ਵਿੱਚ ਬਿਆਲੀ ਅਫਸਰਾਂ ਦੇ ਤਬਾਦਲੇ ਕੀਤੇ। ਇਹਨਾਂ ਵਿੱਚੋਂ ਇੱਕ ਆਈਪੀਐਸ ਅਫਸਰ ਦੇ ਇਲਾਵਾ ਇਕਤਾਲੀ ਐਸਸੀਐਸ ਅਧਿਕਾਰੀ ਹਨ ਸ਼ਾਮਿਲ। ਆਈਏਐਸ ਅਧਿਕਾਰੀ ਅਤੇ ਰੇਵਾੜੀ ਦੀ ਏਡੀਸੀ ਅਨੁਪਮਾ ਅੰਜਲਾ ਨੂੰ ਉਹਨਾਂ ਦੇ ਮੌਜੂਦਾ ਕਾਰਜਭਾਰ ਦੇ ਨਾਲ-ਨਾਲ ਰੇਵਾੜੀ ਨਗਰ ਪ੍ਰੀਸ਼ਦ ਦੇ ਕਮਿਸ਼ਨਰ ਦਾ ਅਤਿਰਿਕਤ ਕਾਰਜਭਾਰ ਵੀ ਦਿੱਤਾ। ਹੁਣ ਤੱਕ ਐਚਐਸਸੀ ਅਫਸਰ ਉਦੈ ਸਿੰਘ ਰੇਵਾੜੀ ਨਗਰ ਪ੍ਰੀਸ਼ਦ ਦੇ ਸਨ ਕਮਿਸ਼ਨਰ। ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਛੇ ਮਾਰਚ ਨੂੰ ਬਜਟ ਇਜਲਾਸ ਦਾ ਚੌਥਾ ਦਿਨ। ਇਸ ਦਰਮਿਆਨ ਬਜਟ ਤੇ ਬਹਿਸ ਕਰਵਾਈ ਗਈ। ਵਿੱਤ ਮੰਤਰੀ ਵਿੱਤ ਮੰਤਰੀ ਹਰਪਾਲ ਚੀਮਾ ਨੇ ਕੱਲ੍ਹ ਮੰਗਲਵਾਰ ਨੂੰ ਦੋ ਲੱਖ ਕਰੋੜ ਤੋਂ ਜ਼ਿਆਦਾ ਦਾ ਬਜਟ ਕੀਤਾ ਸੀ ਪੇਸ਼। ਵਿੱਤ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਇਹ ਬਜਟ ਵਿੱਚ ਉੱਠਣ ਵਾਲੇ ਹਰ ਸਵਾਲ ਦਾ ਜਵਾਬ ਦੇਵਾਂਗੇ। ਸੱਤਰ ਦੇ ਦਿਨ ਸ਼ੁਰੂਆਤ ਵਿੱਚ congress ਵਿਧਾਇਕ ਸੁਖਿੰਦਰ ਕੋਟਲੀ ਨੇ ਕੀਤਾ ਪ੍ਰਦਰਸ਼ਨ। ਪੰਜਾਬ ਵਿੱਚ ਅੱਜ ਰਾਤ ਤੋਂ ਫਿਰ ਬਦਲੇਗਾ ਮੌਸਮ। IMD ਨੇ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੇ ਲਈ ਬਰਫ਼ਬਾਰੀ ਦੀ ਕੀਤੀ ਚੇਤਾਵਨੀ। ਮੌਸਮ ਵਿਭਾਗ ਦੇ ਮੁਤਾਬਿਕ ਭਾਰਤ ਦੇ ਪੂਰਬ ਅਤੇ ਉੱਤਰ ਪੂਰਬ ਵਿੱਚ ਬਰਸਾਤ ਦੀ ਸੰਭਾਵਨਾ ਹੈ। ਮੌਸਮ ਵਿਗਿਆਨੀਆਂ ਨੇ ਦੱਸਿਆ ਕਿ ਅਗਲੇ ਦੋ ਤਿੰਨ ਦਿਨ ਵਿੱਚ ਉੱਤਰ ਪ੍ਰਦੇਸ਼, ਬਿਹਾਰ, ਹਿਮਾਚਲ ਪ੍ਰਦੇਸ਼, ਹਰਿਆਣਾ, ਪੰਜਾਬ, ਉੱਤਰਾਖੰਡ ਵਿੱਚ ਬਾਰਿਸ਼ ਦੇ ਨਾਲ ਮੁੜ ਤੋਂ ਵਧੇਗੀ ਠੰਡ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।